17ਵੀਂ ਪੌੜੀ ਦੀ 10ਵੀਂ ਪੰਕਤੀ ਹੈ ਜੀ, ਵਾਰਿਆ ਨਾ ਜਾਵਾਂ ਏਕ ਵਾਰ। ਤੇ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਵਾਰਿਆ ਨਾ ਜਾਵਾਂ ਏਕ ਵਾਰ। ਵਾਰਿਆ ਜਾਣਾ ਭਾਵ ਸਦਕੇ ਜਾਣਾ, ਕੁਰਬਾਨ ਜਾਣਾ, ਬਲਿਹਾਰੇ ਜਾਣਾ, ਕਿਸੇ ਤੋਂ ਆਪਣਾ ਆਪ ਵਾਰ ਦੇਣਾ ਜੀ, ਠੀਕ ਹੈ। ਨਹੀਂ ਜਾਵਾਂ, ਨਹੀਂ ਜਾ ਸਕਦਾ, ਠੀਕ ਆ, ਆਪਣੇ ਆਪ ਨੂੰ ਨਹੀਂ ਵਾਰ ਸਕਦਾ। ਏਕ ਵਾਰ, ਇੱਕ ਵਾਰ ਵੀ, ਕਿਉਂਕਿ ਏਕ ਦੇ ਔਂਕੜ ਔਂਕੜ ਨਹੀਂ ਹੈ, ਇਸ ਲਈ ਪਰਮਾਤਮਾ ਲਈ ਨਹੀਂ ਹੈ। ਇਹ ਮਨੁੱਖ ਕਹਿ ਰਿਹਾ ਕਿ ਮੈਂ ਇੱਕ ਵਾਰ ਵੀ ਪ੍ਰਭੂ ਪਰਮਾਤਮਾ ਜੀ ਤੁਹਾਡੇ ਤੋਂ ਸਦਕੇ ਨਹੀਂ ਜਾ ਸਕਦਾ, ਤੁਹਾਡੇ ਤੋਂ ਬਲਿਹਾਰੇ ਨਹੀਂ ਜਾ ਸਕਦਾ। ਇਹ ਹੈ ਜੀ ਖਾਸ ਜਿਹੜੀਆਂ ਜਿਵੇਂ ਕਹਿ ਦਈਏ ਪੌੜੀ ਦੇ ਐਂਡ ਦੇ ਵਿੱਚ ਜਿਹੜਾ ਖਾਸ ਮਕਸਦ ਹੁੰਦਾ, ਖਾਸ ਮੈਸੇਜ ਹੁੰਦਾ, ਇਹ ਉਹਨਾਂ ਚਾਰ ਪੌੜੀਆਂ ਚੋਂ, ਕਿਉਂਕਿ ਇਹ ਲੰਬੀਆਂ ਪੌੜੀਆਂ ਨੇ, ਉਹਨਾਂ ਚਾਰ ਪੌੜੀਆਂ ਚੋਂ ਦੂਸਰੀ, ਉਹਨਾਂ ਚਾਰ ਪੰਕਤੀਆਂ ਚੋਂ, ਮਾਫ ਕਰਨਾ ਜੀ, ਇਹ ਦੂਸਰੀ ਪੰਕਤੀ ਹੈ ਜੀ। ਅਰਥ ਸਿੱਧੇ ਸਾਦੇ ਨੇ, ਮੇਰੇ ਪ੍ਰਭੂ ਪਰਮਾਤਮਾ ਜੀ, ਮੈਂ ਤੁਹਾਡੇ ਤੋਂ, ਤੁਹਾਡੀ ਇਸ ਬਣਾਈ ਕੁਦਰਤ ਤੋਂ ਇੱਕ ਵਾਰ ਵੀ ਸਦਕੇ ਨਹੀਂ ਜਾ ਸਕਦਾ, ਇੱਕ ਵਾਰ ਵੀ ਬਲਿਹਾਰੇ ਨਹੀਂ ਜਾ ਸਕਦੇ ਕਿ ਤੁਸੀਂ ਇੰਨੇ ਵੱਡੇ ਹੋ, ਠੀਕ ਹੈ ਜੀ। ਆਓ ਦੇਖੀਏ ਅੱਗੇ ਗੁਰੂ ਮਹਾਰਾਜ ਸਾਨੂੰ ਕੀ ਦੱਸਦੇ ਨੇ ਜੀ।